ਲੰਘੇ ਦਿਨੀਂ ludhiana ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਦੁਬਾਰਾ ਦੂਜੇ ਸਥਾਨ ਤੇ ਰਹਿ ਗਈ, ਭਾਰਤ ਭੂਸ਼ਣ ਆਸ਼ੂ ਦੂਜੇ ਸਥਾਨ ਤੇ ਰਹਿ ਗਏ, ਚੌਵੀ ਹਜ਼ਾਰ ਦੇ ਕਰੀਬ ਵੋਟਾਂ ਪਈਆਂ। ਪਰ ਇਹਦਾ ਕਾਰਨ ਕੀ ਹੈ? ਦੁਬਾਰਾ ਭਾਰਤ ਭੂਸ਼ਣ ਆਸ਼ੂ ਦੀ ਹਾਰ ਦੇ ਬਹੁਤ ਸਾਰੇ ਕਾਰਨ ਵਿਚਾਰੇ ਜਾ ਰਹੇ ਹੈ ਔਰ ਉਸ ਦੇ ਵਿੱਚ ਰਾਜਾ ਵੜਿੰਗ ਦੀਆਂ ਕੁਝ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਕੁਝ ਨਿੱਜੀ ਚੈਨਲ ਨੂੰ ਦਿੱਤੀਆਂ ਇੰਟਰਵਿਊਆਂ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਚਰਚਾਵਾਂ 'ਚ ਆ ਗਈਆਂ ਨੇ। ਬਹੁਤ ਕੁਝ ਵਿਚਾਰਨਾ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿੱਥੇ ਭਾਰਤ ਭੂਸ਼ਣ ਆਸ਼ੂ ਦੀ ਪਰਫਾਰਮੈਂਸ ਤੇ ਸਵਾਲ ਖੜੇ ਹੋ ਰਹੇ ਹੈ, ਉੱਥੇ ਹੁਣ ਇਹ ਵੀ ਵਿਚਾਰਿਆ ਜਾਣ ਲੱਗਿਆ ਕਿ ਕੀ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ, ludhiana ਤੋਂ ਐਮਪੀ ਰਾਜਾ ਵੜਿੰਗ, ਉਹਨਾਂ ਦੀ ਵੀ ਕਿਤੇ ਕੁਰਸੀ ਖਤਰੇ 'ਚ ਤਾਂ ਨਹੀਂ?
ਨਹੀਂ ਨਹੀਂ ਬਿਲਕੁਲ। ਦੇਖੋ, ਗੱਲ ਇਹ ਹੈ ਕਿ ਨੈਤਿਕ ਤੌਰ ਦੇ ਉੱਤੇ ਤਾਂ ਵੈਸੇ ਵੀ ਰਿਜ਼ਾਈਨ ਕਰਨਾ ਬਣਦਾ, ਕਿਉਂਕਿ ਉਹਨਾਂ ਦਾ ਸੰਸਦੀ ਖੇਤਰ ਦੇ ਵਿੱਚ ਵਿਧਾਨ ਸਭਾ ਦੀ ਜਿਮਨੀ ਚੋਣ ਸੀਗੀ, ਜਿਸ ਪਾਰਲੀਮੈਂਟ ਦੇ ਵਿੱਚ ਉਹ ਜਿੱਤ ਕੇ ਗਏ ਨੇ ਉਸ ਦੀ ਜਿਮਨੀ ਚੋਣ ਸੀ ਔਰ ਕਾਂਗਰਸ ਪਾਰਟੀ ਲਈ ਇਹਦੀ ਤਾਕਤ ਦਾ ਇਹ ਸਵਾਲ ਸੀਗਾ। ਪ੍ਰਧਾਨਗੀ ਦੀ ਕੁਰਸੀ ਤੇ ਬੈਠੇ ਨੇ, ਜਦੋਂ ਦੇ ਬੈਠੇ ਨੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਇੱਕ ਜਿਮਨੀ ਚੋਣ ਛੇ ਕੁ ਹੋ ਗਈਆਂ, ਹਾਂ ਛੇ ਹੋ ਗਈਆਂ, ਇੱਕ ਜਿਮਨੀ ਚੋਣ ਜਿੱਤੇ ਆ ਜਿਹੜੀ ਉਹ ਵੀ ਮਾਨਸੇ ਵਾਲੀ ਹੈ, ਬਰਨਾਲੇ ਵਾਲੀ ਜਿਹੜੀ ਜਿੱਥੋਂ ਢਿੱਲੋਂ ਜਿੱਤਿਆ, ਬਾਕੀ ਸਾਰੀਆਂ ਸੀਟਾਂ ਹਜੇ ਤੱਕ ਹਾਰਦੇ ਆਏ ਨੇ। ਈਵਨ ਜਿਹੜੀਆਂ ਕਾਂਗਰਸ ਆਪਣੀ ਗਿੱਦੜਬਾਹੇ ਵਾਲੀ ਸੀਟ ਹੈ ਜਿੱਥੋਂ ਇਹਨਾਂ ਨੇ ਕਦੀ ਹਾਰੇ ਨਹੀਂ, ਜਿਹੜੀ ਦੋ ਹਜ਼ਾਰ ਬਾਈ 'ਚ ਜਿੱਤੀ ਉਹ ਵੀ ਉੱਥੋਂ ਡਿੰਪੀ ਢਿੱਲੋਂ ਵਾਪਸ ਜਿੱਤਿਆ, ਆਮ ਆਦਮੀ ਪਾਰਟੀ ਦਾ ਜਿੱਤਿਆ। ਤੇ ਇਸ ਕਰਕੇ ਹੁਣ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹਨੂੰ ਨਵੇਂ ਤਰੀਕੇ ਨਾਲ ਸ਼ੇਪ ਦੇਣੀ ਚਾਹੀਦੀ ਹਾਈ ਕਮਾਨ ਨੂੰ। ਇਹਦੇ ਕਾਰਨ ਮੈਂ ਤੁਹਾਨੂੰ ਇੱਕ ਦੋ ਸਮਝਾਨਾ ਕਿ ਚੰਗਾ ਪ੍ਰਧਾਨ ਉਹ ਹੁੰਦਾ ਜਿਹੜਾ ਸਾਰੇ ਹੀ ਗੁੱਟਾਂ ਨੂੰ ਲੈ ਕੇ ਇੱਕ ਪਾਸੇ ਚੱਲੇ, ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠੇ ਕਰੇ। ਹੁਣ ਬੇਸਿਕ ਗੱਲ ਇਹ ਦੇਖੋ, ਅੱਧੀ ਕਾਂਗਰਸ ਤਾਂ ਘਰੇ ਬੈਠੀ ਆ, ਓਮ ਪ੍ਰਕਾਸ਼ ਸੋਨੀ ਘਰੇ ਬੈਠੇ ਹੋਏ ਨੇ, ਉਹ ਮੈਨੂੰ ਲੱਗਦਾ ਚੋਣਾਂ ਚ ਆਏ ਨਹੀਂ, ਡਿਪਟੀ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਠੀਕ ਹੈ ਨਾ। ਹੋਰ ਬੜੇ ਕਈ ਲੀਡਰ ਹੈਗੇ, ਜੇ ਮੈਂ ਲੈਣਾ ਸ਼ੁਰੂ ਕਰਾਂਗਾ ਨੁੱਕਰ ਦੇ ਕਿਨਾਰਿਆਂ ਤੋਂ ਤੇ ਘੁੰਮਦਾ ਹੀ ਜਾਊਂਗਾ ਲੰਬੀ ਦੌੜ ਤੱਕ। ਔਰ ਸਰਗਰਮ ਕਿਹੜੇ ਲੀਡਰ ਨੇ? ਸਿਰਫ ਉਹ ਲੀਡਰ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਆਪਣੀ ਪ੍ਰੈਜ਼ੈਂਸ ਦਿਖਾਈ ਹੋਈ ਹੈ ਜਾਂ ਉਹਨਾਂ ਦਾ ਪ੍ਰਧਾਨਗੀ ਤੇ ਜਾਂ ਸੀਐਮ ਦੀ ਦਾਅਵੇਦਾਰੀ ਦੀ ਕੁਰਸੀ ਦੇ ਉੱਤੇ ਉਹਨਾਂ ਦਾ ਹੱਕ ਹੈ। ਜੇ ਤੁਸੀਂ ਹੁਣ ਗੱਲ ਕਰੀਏ ਆਪਾਂ, ਦੇਖੋ ਪੰਜਾਬ ਦੇ ਮੰਤਰੀ ਰਹੇ ਸੁੱਖ ਸਰਕਾਰੀਆ, ਕਿਤੇ ਤੁਸੀਂ ਮਤਲਬ ਜਿੱਤੇ ਵੀ ਹੋਏ ਨੇ ਬਹੁਤ ਘੱਟ, ਜਦੋਂ ਅਹਿਮੀਅਤ ਹੀ ਨਹੀਂ ਮਿਲਦੀ ਤੇ ਕਾਂਗਰਸੀ ਕਹਿੰਦਾ ਯਾਰ ਮੈਂ ਕਿਹੜੇ ਧੜੇ 'ਚ ਜਾਵਾਂ ਕਿਹੜੇ 'ਚ ਨਾ ਜਾਵਾਂ। ਤ੍ਰਿਪਤ ਰਜਿੰਦਰ ਬਾਜਵਾ, ਕਿਹੜੇ ਧੜੇ 'ਚ ਜਾਵਾਂ ਕਿਹੜੇ ਧੜੇ 'ਚ ਨਾ ਜਾਵਾਂ, ਜਿੱਤੇ ਹੋਏ ਨੇ ਐਮ ਐਲ ਏ। ਇਉਂ ਤੁਸੀਂ ਜਿਹੜਾ ਕਿਉਂਕਿ ਲੱਗਦਾ ਕਿ ਜੇ ਮੈਂ ਇੱਕ ਧੜੇ ਨਾਲ ਜੁੜ ਗਿਆ ਤੇ ਦੂਜਾ ਧੜਾ ਮੇਰਾ ਨੁਕਸਾਨ ਕਰੂਗਾ, ਤੇ ਇਸ ਨਾਲ ਚੰਗਾ ਸ਼ਾਂਤ ਹੀ ਬਹਿ ਜਾਓ, ਘਰੇ ਹੀ ਬਹਿ ਜਾਓ। ਇਸ ਤਰ੍ਹਾਂ ਹੀ ਜੇ ਤੁਸੀਂ ਹੋਰ ਦੁਆਬੇ ਦੇ ਵਿੱਚ ਆ ਜਾਓ, ਮੰਨ ਲਓ ਅਵਤਾਰ ਹੈਨਰੀ ਹੈ, ਮੁੰਡਾ ਉਹਨਾਂ ਦਾ ਜਿੱਤਿਆ ਹੋਇਆ ਵਾ, ਜੂਨੀਅਰ ਹੈਨਰੀ ਹੈ, ਇਹਨਾਂ ਲਈ ਸਾਰੇ ਬਰਾਬਰ ਨੇ। ਇਹ ਕਹਿੰਦੇ ਯਾਰ ਕਿਹੜੇ ਪਾਸੇ ਜਾਈਏ ਕਿਹੜੇ 'ਚ ਨਾ ਜਾਈਏ। ਉਰੇ ਆਪਾਂ ਚੱਲਦੇ ਜਾਈਏ ਨਾ ਸਾਰੇ ਬੰਨੇ, ਸਾਰੇ ਕੰਨੇ ਇਹੀ ਹਾਲ ਹੈ। ਦੂਜਾ ਜਿਹੜਾ ਹੈਗਾ ਬਈ ਕਾਂਗਰਸ ਦੀਆਂ ਹਜੇ ਪੰਜਾਬ 'ਚ ਪੱਚੀ ਤੋਂ ਤੀਹ ਸੀਟਾਂ ਇਹੋ ਜਿਹੀਆਂ ਜਿੱਥੇ ਉਹਨਾਂ ਨੂੰ ਚਿਹਰੇ ਲੱਭ ਕੇ ਹਜੇ ਲਿਆਣੇ ਪੈਣੇ ਆ, ਖਾਲੀ ਪਈਆਂ, ਕਿਸਮ ਦੀਆਂ ਬਲੈਂਕ ਪਈਆਂ ਹੋਈਆਂ। ਉੱਥੇ ਜਿਹੜੇ ਕੈਂਡੀਡੇਟ ਲੱਗਦਾ ਕੋਈ ਕਾਂਗਰਸੀ ਹੈ ਵੀ, ਉਹ ਜਿੱਤਣ ਵਾਲੀ ਪੋਜੀਸ਼ਨ 'ਚ ਨਹੀਂ ਹੈਗੇ, ਉੱਥੋਂ ਚਿਹਰੇ ਲਿਆਣੇ ਪੈਣੇ, ਉਹ ਮਤਲਬ ਦਮਦਾਰ ਚਿਹਰੇ ਲੱਭਣੇ ਪੈਣੇ ਆ। ਔਰ ਕਾਂਗਰਸ ਜਦ ਤੱਕ ਇਕਜੁੱਟ ਨਹੀਂ ਹੋਊਗੀ, ਲੋਕਾਂ ਦੇ ਮਨੋਂ ਇਹ ਉਤਰੀ ਰਹਿਣੀ ਗੱਲ। ਹੁਣ ਪ੍ਰੋਬਲਮ ਕੀ ਹੈਗੀ ਹੈ ਕਿ ਪ੍ਰਧਾਨ ਹਮੇਸ਼ਾ ਉਹ ਹੁੰਦਾ ਚੰਗਾ ਜਿਹੜਾ ਸਾਰੇ ਧੜਿਆਂ ਨੂੰ ਨਾਲ ਲੈ ਕੇ ਚੱਲੇ। ਹੁਣ ਇੱਥੇ ਤਾਂ ਧੜੇਬਾਜ਼ੀ ਆ। ਅੱਛਾ, ਚਰਨਜੀਤ ਚੰਨੀ ਉਹਦੀ ਮਦਦ ਕਰ ਰਿਹਾ ਭਾਰਤ ਭੂਸ਼ਣ ਆਸ਼ੂ ਦੀ ਖੁੱਲ੍ਹ ਕੇ, ਠੀਕ ਹੈ। ਚੰਨੀ ਦੇ ਅਗੇਂਸਟ ਕੌਣ ਹੈ? ਵਿਕਰਮ ਚੌਧਰੀ, ਲੈ ਆਓ ਇਹਨੂੰ ਵਾਪਸ, ਉਹਦਾ ਆਰਡਰ ਕੈਂਸਲ ਕਰਾਓ, ਸਸਪੈਂਸ਼ਨ ਆਰਡਰ। ਦੱਸੋ ਕਿੱਦਾਂ ਦੀ ਪਾਰਟੀ ਹੈ, ਮੁੰਡਾ ਕਾਂਗਰਸ ਦਾ ਐਮ ਐਲ ਏ, ਮਾਂ ਬੀਜੇਪੀ ਦੀ ਲੀਡਰ ਡਾਕਟਰ ਕਰਮਜੀਤ ਚੌਧਰੀ। ਕਿਹੋ ਜਿਹੀ ਪਾਰਟੀ? ਜਾਂ ਤਾਂ ਮਦਰ ਨੂੰ ਵੀ ਨਾਲ ਜੁਆਇਨ ਕਰਾ ਲਓ, ਪਤਾ ਲੱਗੇ ਕਿ ਹੁਣ ਦੱਸੋ ਮਾਂ ਪੁੱਤ ਕਦੀ ਅਲੱਗ-ਅਲੱਗ ਹੋ ਸਕਦੇ ਸਿਆਸਤ 'ਚ? ਲੋਕਾਂ ਦੀ ਅੱਖਾਂ 'ਚ ਧੂਲ ਝੋਕਦੇ ਨੇ ਯਾਰ, ਅੱਖਾਂ ਨਹੀਂ ਅੰਨੀਆਂ ਕਰ ਛੱਡਦੇ ਸਵਾਹ ਪਾ ਕੇ। ਬਈ ਮਦਰ ਬੀਜੇਪੀ 'ਚ ਤੇ ਮੁੰਡਾ ਕਾਂਗਰਸ, ਮੁੰਡੇ ਦੀ ਕਾਂਗਰਸ 'ਚ ਸਸਪੈਂਸ਼ਨ welcome ਹੈ, ਆਉਣਾ ਚਾਹੀਦਾ, ਪਾਰਟੀ ਮਜ਼ਬੂਤ। ਨਾਲ ਉਹਨੂੰ ਕਹੋ ਬਾਈ ਜੀ ਆਪਣੀ ਮੰਮੀ ਨੂੰ ਵੀ ਲੈ ਆਓ ਹੁਣ, ਉਹ ਬੀਜੇਪੀ 'ਚ ਆ, ਹਜੇ ਵੀ ਅੱਜ ਵੀ ਬੀਜੇਪੀ 'ਚ। ਤੇ ਇੱਦਾਂ ਤੁਸੀਂ ਮੈਨੂੰ ਦੱਸੋ ਕਾਂਗਰਸ ਕਿਹੜੇ ਪੱਖੀ ਚੱਲੀ ਹੋਈ ਆ?
ਇਹਨਾਂ ਦੇ ਭਰਾ ਭਰਾ ਵੰਡੇ ਪਏ।
ਆਓ ਮੈਂ ਤੁਹਾਨੂੰ ਉਹੀ ਗੱਲ ਕਰਦਾ ਹੁਣ ਸਾਹਿਬ ਸਿੰਘ ਜੀ, ਇਹ ਕਾਂਗਰਸ ਦਾ ਪੁਰਾਣਾ ਕਲਚਰ ਹੈ ਗੁੱਟਬਾਜੀ ਰਹਿਣਾ। ਤੁਹਾਨੂੰ ਮੈਂ ਦੱਸਾਂ ਕਿ ਦੋ ਹਜ਼ਾਰ ਦੋ ਤੋਂ ਸ਼ੁਰੂ ਕਰ ਲੈਂਦੇ ਆਪਾਂ, ਜ਼ਿਆਦਾ ਪਿੱਛੇ ਕਾਹਨੂੰ ਜਾਣਾ। ਦੋ ਹਜ਼ਾਰ ਦੋ 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਸੀ, ਬੜੀ ਮਜ਼ੇਦਾਰ ਗੱਲ ਹੈ, ਉਹਨਾਂ ਨੇ ਚੌਧਰੀ ਜਗਜੀਤ ਸਿੰਘ ਨੂੰ ਪੂਰੀ ਜੱਫੀ ਦਿੱਤੀ, ਥਾਕੜਾ ਪਾਇਆ ਹੋਇਆ, ਚੌਧਰੀ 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 ਕੀਤੀ ਹੁੰਦੀ ਸੀ। ਤੇ ਉਧਰੋਂ ਮਹਿੰਦਰ ਸਿੰਘ ਕੇਪੀ ਖੁੱਡੇ ਲਾਈਨ ਲਾਇਆ ਹੋਇਆ ਸੀ। ਈਵਨ ਚੌਧਰੀ ਸੰਤੋਖ ਸਿੰਘ ਨੂੰ ਵੀ ਜ਼ਿਆਦਾ ਅਹਿਮੀਅਤ ਨਹੀਂ ਦਿੰਦਾ ਸੀ ਕੈਪਟਨ। ਹੋਇਆ ਕੀ, ਮਹਿੰਦਰ ਸਿੰਘ ਕੇਪੀ ਦਾ ਧੜਾ ਅਲੱਗ, ਉਹਦੇ ਨਾਲ ਸ਼ਮਸ਼ੇਰ ਸਿੰਘ ਦੁੱਲੋ ਅਲੱਗ, ਸੇਖੜੀ ਜਿਹੜਾ ਬਟਾਲੇ ਵਾਲਾ ਅਲੱਗ, ਵੇਰਕਾ ਰਾਜਕੁਮਾਰ ਵੇਰਕਾ ਅਲੱਗ, ਇਹਨਾਂ ਦਾ ਆਪਣਾ ਹੀ ਧੜਾ ਬਣਿਆ ਰਿਹਾ, ਠੀਕ ਹੈ ਨਾ। ਇਹਨਾਂ ਨੂੰ ਕੈਪਟਨ ਨੇ ਚਾਰ ਸਾਢੇ ਚਾਰ ਸਾਲ ਆਕਸੀਜਨ ਨਹੀਂ ਲੈਣ ਦਿੱਤੀ। ਬੇਸ਼ੱਕ ਕੇਪੀ ਸਾਹਿਬ ਮੰਤਰੀ ਸੀ, ਲੇਕਿਨ ਹਾਲਾਤ ਉਹ ਸੀਗੇ ਕਿ ਬਿਊਰੋਕ੍ਰੇਸੀ ਨੂੰ ਨਾਲ ਆਰਡਰ ਹੁੰਦਾ ਸੀਗਾ ਕਿ ਮਰਜ਼ੀ ਇੱਥੇ ਚੌਧਰੀ ਦੀ ਚੱਲਣੀ ਆ। ਹੁਣ ਜਲੰਧਰ ਦੀ ਨਗਰ ਨਿਗਮ ਦੀ ਚੋਣ ਹੋ ਗਈ, ਚੋਣਾਂ ਹੋਈਆਂ ਤੇ ਜਾਣ ਬੁੱਝ ਕੇ ਕੇਪੀ ਸਾਹਿਬ ਦੇ ਇਲਾਕੇ ਚੋਂ ਬੰਦੇ ਨੂੰ ਲਿਆ ਕੇ ਮੇਅਰ ਬਣਾਇਆ ਗਿਆ, ਸੁਰਿੰਦਰ ਮਹੇ ਨੂੰ, ਜਿਹੜਾ ਕਾਂਗਰਸ ਛੱਡ ਕੇ ਆਜ਼ਾਦ ਲੜ ਕੇ ਕਾਂਗਰਸ 'ਚ ਵਾਪਸ ਆਇਆ ਸੀ, ਉਹਨੂੰ ਲਿਆ ਕੇ ਪਾਰਟੀ ਦੀ ਚੋਣ ਦੇ ਵਿੱਚ ਉਹਨੂੰ ਮੇਅਰ ਬਣਾ ਦਿੱਤਾ ਗਿਆ ਬਈ ਤਾਂ ਕਿ ਇਹ ਕੇਪੀ ਦੇ ਗੜ੍ਹ ਦਾ, ਕੇਪੀ ਇਹਦੇ ਨਾਲ ਹੀ ਉਲਝਿਆ ਰਵੇ, ਪੰਜਾਬ ਦੇ ਵਿੱਚ ਦੇਖੇ ਹੀ ਨਾ। ਕਿੱਡੀ ਮਾੜੀ ਸਿਆਸਤ ਹੈ ਯਾਰ ਇਹ। ਔਰ ਹੋਇਆ ਵੀ ਉਹੀ, ਪਾਰਕਾਂ ਦੀਆਂ ਲੜਾਈਆਂ ਸ਼ੁਰੂ ਹੋ ਗਈਆਂ। ਸ਼ਿਵਾਨੀ ਪਾਰਕ ਹੈ ਜੀ, ਇੱਥੇ ਪਾਰਕਿੰਗ ਬਣੂਗੀ, ਕੇਪੀ ਧੜਾ ਕਹਿੰਦਾ ਨਹੀਂ ਬਣੂਗੀ, ਚੌਧਰੀ ਧੜਾ ਕਹਿੰਦਾ ਪਾਰਕ 'ਚ ਇੱਥੇ ਸ਼ਿਵਾਨੀ ਪਾਰਕ 'ਚ ਮਾਡਲ ਟਾਊਨ 'ਚ ਪਾਰਕਿੰਗ ਬਣੇਗੀ। ਇੱਥੇ ਹੀ ਧੜੇ ਲੜਾਈਆਂ ਸ਼ੁਰੂ ਰਹੀਆਂ। ਉਹ ਪੰਜਾਬ ਦੀ ਸਿਆਸਤ, ਪੰਜਾਬ ਦਾ ਵਿਕਾਸ, ਇਹਨਾਂ ਨੇ ਡਿਵੈਲਪਮੈਂਟ ਕੀ ਕਰਨਾ ਸੀ, ਇੱਕ ਦੂਜੇ ਦੇ ਕੱਪੜੇ ਪਜਾਮੇ ਲਾਹੁਣ ਤੁਰ ਪਏ। ਅੱਛਾ, ਇੱਥੋਂ ਹਟੇ, ਚਲੋ ਦੋ ਹਜ਼ਾਰ ਦੋ ਦੀ ਤਾਂ ਮੈਂ ਗੱਲ ਦੱਸਦਾ ਪਿਆ। ਫਿਰ ਸ਼ਮਸ਼ੇਰ ਸਿੰਘ ਦੁੱਲੋ, ਉਹ ਵੀ ਖੁੱਡੇ ਲਾਈਨ ਸੀ ਵਿਚਾਰਾ ਬਾਈ, ਉਹ ਵੀ ਲੱਗਾ ਰਿਹਾ ਰੌਲਾ ਰੀਕਾ ਪਾਣ ਬਈ ਅਸੀਂ ਪੰਜਾਬ 'ਚ ਕਾਂਗਰਸ ਖੜ੍ਹੀ ਕੀਤੀ, ਅਸੀਂ ਗੰਨੇ ਬੀਜਦੇ ਰਹਿ ਗਏ, ਚੂਪਣ ਵਾਲੇ ਕੋਈ ਹੋਰ ਹੀ ਆ ਗਏ। ਉਹਦਾ ਇਸ਼ਾਰਾ ਕੈਪਟਨ ਅਮਰਿੰਦਰ ਸਿੰਘ 'ਤੇ ਹੁੰਦਾ ਸੀ। ਇਹ ਧੜਾ ਫਿਰ ਬਾਅਦ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਆ ਕੇ ਜਦੋਂ ਕੈਪਟਨ ਹਾਰਿਆ, ਥੋੜ੍ਹਾ ਕਾਬਜ ਹੋਇਆ। ਲੇਕਿਨ ਕੈਪਟਨ ਨੂੰ ਅਮਰਿੰਦਰ ਸਿੰਘ ਨੂੰ ਕਿਵੇਂ ਲੱਗੂਗਾ ਕਿ ਐਡਾ ਤਗੜਾ ਕਾਬਜ ਹੋ ਜੇ। ਉਹਨੇ ਆਪਣਾ ਫਿਰ ਸਕੀਮ ਚਲਾਤੀ, ਕੇਪੀ ਨਾਲ ਕੋਈ ਬੰਦਾ ਨਹੀਂ ਚੱਲੂਗਾ ਜੀ ਪੰਜਾਬ ਦਾ। ਉਹਨੇ ਆਪਣੀ ਹੀ ਟੋਲੀ ਅਲੱਗ ਖੜ੍ਹੀ ਕਰਕੇ ਕਾਂਗਰਸ ਦੇ ਵਿੱਚ ਫੁੱਟ ਪਾ ਕੇ ਰਾਤੀ ਆ ਕਿੰਨੇ ਹੀ ਲੀਡਰ ਜਿਹੜੇ ਆ, ਜਿੰਨਿਆਂ ਦੇ ਮੈਂ ਕਈਆਂ ਦੇ ਨਾਂ ਲਿੱਤੇ, ਸਭ ਕੈਪਟਨ ਨਾਲ ਕੇਪੀ ਦੇ ਅਗੇਂਸਟ। ਔਰ ਮਨਾ ਕਰਦਾ ਸੀ ਕੈਪਟਨ ਕੇਪੀ ਦੀ ਰੈਲੀ 'ਚ ਨਹੀਂ ਜਾਣਾ, ਬਸ ਸੰਗਠਨ ਦਾ ਪ੍ਰਧਾਨ, ਪੰਜਾਬ ਦਾ ਪ੍ਰਧਾਨ, ਤੇ ਉਹਦੀ ਰੈਲੀ 'ਚ ਜਾਣ ਲਈ ਲੋਕਾਂ ਨੂੰ ਰੋਕਦਾ ਹੁੰਦਾ ਸੀ, ਲੀਡਰਾਂ ਨੂੰ, ਕੋਈ ਨਹੀਂ ਜਾਊਗਾ। ਖੈਰ ਦੋ ਹਜ਼ਾਰ ਸੱਤ ਦਾ ਵੇਲਾ ਆ ਗਿਆ, ਸੱਤ 'ਚ ਚੋਣ ਹਾਰ ਗਿਆ ਸੀ ਕੈਪਟਨ। ਜਦੋਂ ਬਾਰਾਂ ਦੀ ਚੋਣ ਆਈ ਨਾ, ਬਾਰਾਂ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਨੇ ਇੰਨਾ ਕੁ ਪ੍ਰੈਸ਼ਰ ਪੁੱਟ ਕਰਤਾ ਹਾਈ ਕਮਾਨ 'ਤੇ ਕਿ ਤੁਸੀਂ ਮੈਨੂੰ ਪੰਜਾਬ ਦਾ ਆਉਣ ਵਾਲਾ ਮੁੱਖ ਮੰਤਰੀ ਐਲਾਨੋ। ਲੇਕਿਨ ਜਿਹੜਾ ਧੜਾ ਅਲੱਗ ਹੋਇਆ ਹੋਇਆ ਸੀ, ਧੜਾ ਵੱਖ ਸੀ, ਉਹ ਕਹਿੰਦੇ ਯਾਰ ਇਹ ਫਿਰ ਉੱਥੇ ਗੁੱਟਬਾਜੀ ਹਾਈ ਕਮਾਨ ਕੋਲ ਚੱਲ ਜਾਣ ਜੀ, ਗੱਡੀਆਂ ਭਰ ਭਰ ਕੇ ਜੀ ਕੈਪਟਨ ਨੂੰ ਨਾ ਲਾਇਓ ਜੀ, ਇਹ ਤਾਂ ਫਿਰ ਉਹੀ ਹਾਲ ਹੋ ਜਾਊਗਾ। ਉਹੀ ਹੋਇਆ, ਇੰਨੀ ਗੁੱਟਬਾਜੀ ਹਾਵੀ ਹੋਈ ਕਿ ਅੱਧੇ ਕੁ ਪਰਸੈਂਟ ਦੇ ਉੱਤੋਂ ਕੈਪਟਨ ਦੀ ਦੋ ਹਜ਼ਾਰ ਬਾਰਾਂ 'ਚ ਵੀ ਸਰਕਾਰ ਨਹੀਂ ਬਣੀ। ਅੱਛਾ, ਧੜੇਬੰਦੀ ਫੇਰ ਨਹੀਂ ਖਤਮ ਹੋਈ। ਸਤਾਰਾਂ ਦੇ ਵਿੱਚ ਕੈਪਟਨ ਮੁੱਖ ਮੰਤਰੀ ਦੁਬਾਰਾ ਬਣ ਗਿਆ, ਧੜੇਬੰਦੀ ਫੇਰ ਨਹੀਂ ਖਤਮ ਹੋਈ, ਫਿਰ ਧੜਾ ਸ਼ੁਰੂ ਹੋ ਗਿਆ ਜੀ ਕੈਪਟਨ ਦਾ ਅਗੇਂਸਟ। ਇਹ ਕੌਣ ਨੇ ਜੀ? ਇਹ ਨਵਜੋਤ ਸਿੰਘ ਸਿੱਧੂ ਆ ਗਏ ਨੇ ਜੀ ਹੁਣ। ਇਹ ਕੌਣ ਨੇ ਜੀ? ਇਹ ਚਰਨਜੀਤ ਸਿੰਘ ਚੰਨੀ ਨੇ ਜੀ। ਚੰਨੀ ਖੈਰ ਚਲੋ ਮੁੱਖ ਮੰਤਰੀ ਵੀ ਸੀਗੇ ਕੈਪਟਨ, ਲੇਕਿਨ ਮੈਨੂੰ ਯਾਦ ਹੈ ਦੋ ਹਜ਼ਾਰ ਹਜੇ ਸਤਾਰਾਂ 'ਚ ਸਰਕਾਰ ਬਣੀ, ਅਠਾਰਾਂ 'ਚ ਚੰਨੀ ਨੇ ਮੈਨੂੰ ਖੁਦ ਕਿਹਾ, ਮੈਂ ਲਿਖੀ ਉਹਨਾਂ ਦੀ ਇੰਟਰਵਿਊ ਕਿ ਕੈਪਟਨ ਜਿਹੜੇ ਆ ਦਲਿਤਾਂ ਨਾਲ ਪਾਵਰ ਆਪਣੀ ਸ਼ੇਅਰ ਨਹੀਂ ਕਰਦੇ, ਵੀ ਇਹ ਰਾਜਿਆਂ ਵਾਂਗੂ ਰਹਿੰਦੇ ਆ, ਦਲਿਤਾਂ ਨੂੰ ਆਪਣੀ ਸ਼ਕਤੀਆਂ ਨਹੀਂ ਦਿੰਦੇ। ਬੜਾ ਹੰਗਾਮਾ ਮਚਿਆ ਪੰਜਾਬ 'ਚ, ਕਿਉਂਕਿ ਚੰਨੀ ਬੇਸਿਕ ਤਾਂ ਮਿਸ਼ਨਰੀ ਲੀਡਰ ਸੀ, ਜ਼ਮੀਨ ਦਾ ਲੀਡਰ ਸੀਗਾ, ਜ਼ਮੀਨ ਦੇ ਉੱਤੇ ਕੰਮ ਕੀਤਾ ਹੋਇਆ ਸੀ, ਦਲਿਤਾਂ ਲਈ ਕੰਮ ਕੀਤਾ ਹੋਇਆ ਸੀ। ਉਹ ਆਪਣੇ ਪੱਖੋਂ ਦੇਖਦਾ ਸੀ ਪੰਜਾਬ ਦੇ ਵਿੱਚ ਦਲਿਤਾਂ ਨੂੰ ਜਿਹੜੀ ਪਾਵਰ ਨਹੀਂ ਦਿੱਤੀ ਜਾਂਦੀ ਸਰਕਾਰ 'ਚ, ਉਹ ਤਾਂ ਚਲੋ ਕਿਸੇ ਵੀ ਸਰਕਾਰ 'ਚ ਨਹੀਂ ਦਿੱਤੀ ਜਾਂਦੀ, ਉਹ ਤਾਂ ਮੈਂ ਦੇਖਿਆ ਵਾ। ਜੇ ਤੁਸੀਂ ਹੁਣ ਜੇ ਆਪਾਂ ਗੱਲਾਂ ਕਰੀਏ ਪੁਰਾਣੀਆਂ ਤਾਂ ਬਹੁਤ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੇਲੇ ਵੀ ਕੋਈ ਇੰਨੀਆਂ ਪਾਵਰਾਂ ਨਹੀਂ ਦਿੱਤੀਆਂ ਗਈਆਂ ਦਲਿਤ ਮੰਤਰੀਆਂ ਨੂੰ, ਕੋਈ ਇੰਨੇ ਜੇ ਆਪਾਂ ਦੁਆਬੇ ਦੇ ਵਿੱਚ ਕਹੀਏ ਗੱਲਾਂ, ਅਸੀਂ ਦੁਆਬਾ ਦਲਿਤਾਂ ਦਾ ਗੜ੍ਹ ਹੈ, ਕੋਈ ਇੱਥੇ ਕੋਈ ਜ਼ਿਆਦਾ ਉਹ ਵਿਕਾਸ ਤਾਂ ਨਹੀਂ ਹੋ ਸਕਿਆ ਦੁਆਬੇ 'ਚ, ਕੋਈ ਇੰਨੀ ਕੋਈ ਵੱਡੀ ਤਾਂ ਨਹੀਂ ਕੋਈ ਚੀਜ਼ ਖੜ੍ਹੀ ਕਰ ਸਕੇ। ਦਸ ਸਾਲ ਵਜ਼ਾਰਤ ਰਹੀ ਆ, ਕੋਸ਼ਿਸ਼ ਕੀਤੀ ਆ, ਅਵਿਨਾਸ਼ ਕਲੇਰ ਰਹੇ ਨੇ ਦਲਿਤਾਂ ਦੇ, ਬੜੀ ਕੋਸ਼ਿਸ਼ ਕੀਤੀ, ਜਿੰਨਾ ਕੁ ਕਰਾ ਕਰੂ ਗਏ ਅਵਿਨਾਸ਼ ਕਲੇਰ ਵਿਚਾਰਾ, ਉਹ ਉਨਾ ਕੁ ਮਿਹਨਤ ਕਰਕੇ ਕਰਾ ਕਰੂ ਗਿਆ ਸੁਖਬੀਰ ਦੇ ਗਲ 'ਤੇ ਗੂਠਾ ਗਾਠਾ ਦੇ ਕੇ, ਅਦਰਵਾਈਜ਼ ਕੋਈ ਹੋਇਆ ਤਾਂ ਨਹੀਂ ਕੰਮ ਇੱਥੇ। ਹੁਣ ਕਿ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਕਿਹਾ ਜੀ ਅਸੀਂ ਡਿਪਟੀ ਸੀ ਐਮ ਬਣਾ ਦਾਂਗੇ ਜੀ, ਕਿੱਥੇ ਬਣਿਆ ਯਾਰ, ਕਿੱਥੇ ਬਣਾਇਆ?
ਉਹ ਤਾਂ ਗੱਲਾਂ ਯਾਰ ਬਥੇਰੀਆਂ ਹੁੰਦੀਆਂ, ਚਲੋ ਆਪਾਂ ਇਸ ਸਿਨੈਰੀਓ ਤੇ ਫਿਰ ਕਦੀ ਗੱਲ ਕਰਾਂਗੇ ਦਲਿਤ ਰਾਜਨੀਤੀ ਤੇ। ਲੇਕਿਨ ਗੱਲ ਜਿਹੜੀ ਮੈਂ ਹਟ ਕੇ ਕਰਦਾ ਪਿਆ, ਫਿਰ ਕਾਂਗਰਸ ਵਿੱਚ ਧੜਾ ਅਲੱਗ ਖੜਾ ਕਰ ਦਿੱਤਾ ਗਿਆ। ਉਹ ਜਿਹੜੀ ਇਹ ਧੜੇਬਾਜ਼ੀ ਨਵਜੋਤ ਸਿੰਘ ਸਿੱਧੂ ਵਾਲੀ ਹੋਈ, ਫਿਰ ਚੰਨੀ ਚੰਨੀ ਨੂੰ ਮੁੱਖ ਮੰਤਰੀ ਬਣ ਗਿਆ, ਨਵਜੋਤ ਸਿੰਘ ਸਿੱਧੂ ਹੋਰ ਔਖਾ ਹੋ ਗਿਆ। ਫਿਰ ਚੰਨੀ ਨੂੰ ਆਉਣ ਵਾਲਾ ਮੁੱਖ ਮੰਤਰੀ ਐਲਾਨ ਕਰਤਾ, ਨਵਜੋਤ ਸਿੰਘ ਸਿੱਧੂ ਹੋਰ ਔਖਾ ਹੋ ਗਿਆ, ਜਾਖੜ ਔਖਾ ਹੋ ਗਿਆ, ਕੈਪਟਨ ਔਖਾ ਹੋ ਗਿਆ। ਔਰ ਮਤਲਬ ਦੇਖੋ ਤੁਸੀਂ ਹਾਲਾਤ ਕਿੱਥੇ ਆ ਗਏ ਕਾਂਗਰਸ ਦੇ। ਸੋ ਬਦਕਿਸਮਤੀ ਕਾਂਗਰਸ ਦੀ ਇਹ ਹੈ, ਕਾਂਗਰਸ ਇਕਜੁੱਟ ਨਹੀਂ ਰਹਿ ਕੇ ਲੜ ਸਕੀ। ਜੇ ਇਕਜੁੱਟ ਇਹ ਹੋ ਜੇ ਕਾਂਗਰਸ ਸੂਬੇ 'ਚ, ਤੇ ਮੈਨੂੰ ਲੱਗਦਾ ਕਾਂਗਰਸ ਮਤਲਬ ਜਿਹੜਾ ਵਾ ਅਨਅਪੋਜ਼ਡ ਬੜੇ ਸੋਹਣੇ ਤਰੀਕੇ ਨਾਲ ਮੈਂਡੇਟ ਲੈ ਜਾਏਗੀ ਦੋ ਹਜ਼ਾਰ ਸਤਾਈ 'ਚ। ਲੇਕਿਨ ਗੱਲ ਇਹ ਹੈ ਕਿ ਉਹਦੇ ਲਈ ਇੱਕ ਉਹ ਸ਼ਖਸ ਦਾ ਆਉਣਾ ਜ਼ਰੂਰੀ ਹੁੰਦਾ ਜਿਹੜਾ ਸਾਰੇ ਧੜਿਆਂ ਨੂੰ ਬਰਾਬਰ ਲੈ ਲੇ। ਹੁਣ ਕੈਪਟਨ ਅਮਰਿੰਦਰ ਸਿੰਘ ਦੀ ਪਾਲਿਸੀ ਹੁੰਦੀ ਸੀ, ਇਹ ਘਰਾਂ 'ਚ ਹੀ ਲੜਾ ਦਿਓ ਆਪਣੇ ਲੀਡਰਾਂ ਨੂੰ। ਸੁਖਜਿੰਦਰ ਰੰਧਾਵਾ ਔਖਾ ਬੋਲਦਾ, ਇਹਨੂੰ ਇਹਦੇ ਭਰਾ ਨਾਲ ਲੜਾ ਦਿਓ। ਕੈਪਟਨ ਆ ਕੀ ਨਾਮ ਹੈ, ਸੌਰੀ, ਕਵਲਜੀਤ ਲਾਲੀ ਔਖਾ ਬੋਲਦਾ, ਇਹਨੂੰ ਇਹਦੇ ਭਰਾ ਨਾਲ ਹੀ ਔਖਾ ਕਰਾ ਦਿਓ। ਸੇਖੜੀ ਸਾਡੇ ਨਾਲ ਟੇਢਾ ਵੇਖਦਾ, ਸੇਖੜੀ ਨੂੰ ਭਰਾ ਨਾਲ ਲੜਾ ਦਿਓ। ਇਹਨੇ ਭਰਾਵਾਂ ਦੀਆਂ ਲੜਾਈਆਂ ਸ਼ੁਰੂ ਕਰਾਤੀਆਂ, ਪਰਿਵਾਰਾਂ ਦੀਆਂ ਹੀ ਸ਼ੁਰੂ ਕਰਾਤੀਆਂ, ਠੀਕ ਹੈ ਨਾ। ਤੇ ਉਹ ਜਿਹੜਾ ਉਹ ਸੀਗਾ ਨਵਜੋਤ ਸਿੰਘ ਸਿੱਧੂ, ਉਹ ਤਾਂ ਸਿੱਧਾ ਹੀ ਬੰਬ ਹੀ ਮਾਰ ਦਿੰਦਾ ਸੀ ਘਰ ਤੇ, ਢਾਹ ਹੀ ਦਿਓ ਘਰ, ਕਹਿੰਦਾ ਉਹ ਅੱਛਾ ਇਹ ਕੌਣ ਹੈ, ਰਾਣੇ ਦਾ ਵਿਰੋਧੀ ਹੈ, ਰਾਣਾ ਠੋਕਣਾ ਆਪਾਂ, ਚਲੋ ਨਵਤੇਜ ਚੀਮੇ ਦੇ ਰੈਲੀ ਕਰੋ। ਚੀਮੇ ਕਈ ਰਾਣੇ ਆਏ ਕਈ ਗਏ, ਉਹਨੂੰ ਉੱਦਾਂ ਹੀ ਫੂਕ ਦੇ ਦਿੱਤੀ, ਉਹਦਾ ਕੈਰੀਅਰ ਖਰਾਬ ਕਰਤਾ, ਉਹ ਹਾਰ ਗਿਆ ਚੋਣ, ਉਹ ਮੁੰਡੇ ਕੋਲੋਂ ਹੀ ਹਾਰ ਗਿਆ ਚੋਣ, ਆਜ਼ਾਦ ਕੈਂਡੀਡੇਟ ਉਹਨੂੰ ਹਰਾ। ਉਹ ਇਹੀ ਫੂਕ ਨਵਜੇ ਨਵਤੇਜ ਚੀਮਾ ਨਾ ਲੈਂਦਾ ਨਵਜੋਤ ਸਿੰਘ ਸਿੱਧੂ ਤੋਂ, ਤੇ ਅੱਜ ਕਾਂਗਰਸ ਐਮ ਐਲ ਏ ਹੁੰਦਾ, ਕਾਂਗਰਸ ਦੀ ਸੀਟ ਸੀ ਉਹ। ਆਜ਼ਾਦ ਜਿੱਤ ਗਿਆ ਰਾਣਾ ਇੰਦਰ ਪ੍ਰਤਾਪ ਉੱਥੋਂ, ਉਹਨੂੰ ਫੂਕ ਦੇ ਆਇਆ ਰੈਲੀ ਕਰਕੇ, ਕਈ ਰਾਣੇ ਆਏ ਕਈ ਗਏ। ਅੱਗੋਂ ਰਾਣਾ ਕਹਿੰਦਾ ਫਿਰ ਰਾਣੇ ਨੇ ਤਾਂ ਰਾਣਾ ਹੀ ਰਹਿਣਾ, ਹਰਾਤੀ ਉਹਨੇ ਸੀਟ, ਉਹ ਕਹਿੰਦਾ ਆਹ ਆਹ ਜਵਾਬ ਹੀ ਇਹਦਾ। ਕਹਿਣ ਦਾ ਮੇਰਾ ਯਾਰ ਮਕਸਦ ਹੈਗਾ ਕਿ ਇਹ ਜਿਹੜੀ ਪ੍ਰਧਾਨ ਹੁੰਦਾ ਨਾ, ਇੱਕ ਪਾਰਟੀ ਦਾ ਪ੍ਰੈਜ਼ੀਡੈਂਟ ਹੁੰਦਾ, ਉਹਦੇ ਲਈ ਸਾਰੇ ਇਕੁਅਲ ਹੁੰਦੇ ਆ। ਉਹਦੇ ਲਈ ਸੇਖੜੀ ਕੀ, ਕੇਪੀ ਕੀ, ਦੁੱਲੋ ਕੀ, ਬਾਜਵਾ ਕੀ, ਸਾਰੇ ਇੱਕੋ ਪਲੇਟਫਾਰਮ ਤੇ ਹੁੰਦੇ, ਰਾਣਾ ਕੀ, ਪ੍ਰਗਟ ਕੀ, ਸਾਰੇ। ਲੇਕਿਨ ਉਰੇ ਜਿਹੜੀ ਪ੍ਰਧਾਨਗੀ ਰਾਜੇ ਵੜਿੰਗ ਦੇ ਟੈਨਿਊਰ ਦੀ ਵੀ, ਹੁਣ ਮੈਂ ਉੱਥੇ ਵਾਪਸ ਆ ਰਿਹਾ, ਉਹ ਗਈ ਆ, ਉਹ ਕੋਈ ਬਾਹਲੀ ਕੋਈ ਚੰਗੀ ਨਹੀਂ ਗਈ ਜਿਹਦੇ ਵਿੱਚ ਸਾਰੇ ਧੜਿਆਂ ਨੂੰ ਇੱਕ ਪਲੇਟਫਾਰਮ ਤੇ ਲਿਆ। ਉਹ ਸਗੋਂ ਇਹ ਹੈਗਾ ਇੱਕ ਦੂਜੇ ਦੇ ਕੱਪੜੇ ਲਾਹਣ ਵਾਲੀ ਗਈ ਆ। ਹੁਣ ਕੱਪੜੇ ਲਾਹਣ ਵਾਲੀ ਆ ਰਾਜਨੀਤੀ ਦੇ ਵਿੱਚ ਤੁਸੀਂ ਹੁਣ ਦੇਖਿਓ ਰਾਜੇ ਵੜਿੰਗ ਦੇ ਐਂਟੀ ਬੰਦੇ ਕਾਂਗਰਸ ਦੇ ਵਿੱਚ ਕਿੰਨੇ ਆਣਗੇ ਜੇ ਰਾਜਾ ਵੜਿੰਗ ਰਹੂਗਾ। ਚੰਨੀ ਆਪਣੇ ਤੌਰ ਤੇ ਲੈ ਕੇ ਆਊਗਾ, ਦੋ ਤਿੰਨ ਦੀ ਤਾਂ ਤਿਆਰੀ ਵੀ ਹੋ ਗਈ ਆ। ਸੋ ਮੈਂ ਨਾਂ ਨਹੀਂ ਹਜੇ ਡਿਸਕਲੋਜ਼ ਕਰਨੇ, ਚੰਗਾ ਨਹੀਂ ਲੱਗਦਾ। ਲੇਕਿਨ ਗੱਲ ਇਹ ਹੈਗੀ ਆ ਕਿ ਪ੍ਰਧਾਨ ਦੀ ਇੱਕ ਅਹਿਮੀਅਤ ਹੁੰਦੀ, ਇੱਕ ਗਰਿਮਾ ਹੁੰਦੀ, ਇੱਕ ਗ੍ਰੇਸ ਹੁੰਦੀ ਆ ਕਿ ਮੈਂ ਪਾਰਟੀ ਨੂੰ ਸੰਗਠਿਤ ਕਰਕੇ ਇਕੱਠੇ ਚੱਲਣਾ। ਲੇਕਿਨ ਰਾਜੇ ਵੜਿੰਗ 'ਚ ਉਹ ਕਮੀ ਹੈ, ਮੈਚਿਓਰਿਟੀ ਲੈਵਲ ਉਹ ਨਹੀਂ ਹੈਗਾ ਜਿਹੜਾ ਕਿਤੇ ਇਹਦਾ ਆਪਣਾ ਸੁੱਖੀ ਰੰਧਾਵੇ ਦੇ ਫਾਦਰ ਹੁੰਦੇ ਸੀ ਸੰਤੋਖ ਸਿੰਘ ਰੰਧਾਵਾ, ਉਹ ਮੈਚਿਓਰਿਟੀ ਲੈਵਲ ਸੀ ਪੰਜਾਬ ਦੀ ਪ੍ਰਧਾਨਗੀ ਦਾ। ਦੇਖਣ ਨੂੰ ਬਣਦੀ ਸੀ ਕਿ ਪੰਜਾਬ ਦਾ ਪ੍ਰਧਾਨ ਇੱਦਾਂ ਦਾ ਹੁੰਦਾ ਸੰਤੋਖ ਸਿੰਘ ਰੰਧਾਵੇ ਵਰਗਾ। ਲੇਕਿਨ ਉਰੇ ਹੁਣ ਇੰਨੀਆਂ ਗੁੱਟਬਾਜ਼ੀਆਂ ਹੱਥ ਕਰੂਗਾ ਕੀ ਕੋਈ।
ਮਤਲਬ ਹੈਰਾਨੀ ਇਹ ਗੱਲ ਸੁਣ ਕੇ ਹੁੰਦੀ ਹੈ ਜਦੋਂ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਬੋਲਦੇ ਹੈ ਕਿ ਮੈਨੂੰ ਜਿੱਥੇ ਕਿਹਾ ਮੈਂ ਉੱਥੇ ਗਿਆ, ਉੱਥੇ ਜਾ ਕੇ ਪ੍ਰਚਾਰ ਕੀਤਾ। ਇਹ ਪੀਪੀਸੀਸੀ ਪ੍ਰਧਾਨ ਬੋਲ ਰਹੇ ਹੈ।
ਮੈਂ ਪੀਪੀਸੀਸੀ ਪ੍ਰਧਾਨ ਨਾਲ ਕੋਈ ਗੱਲ ਤਾਂ ਵੈਸੇ ਨਹੀਂ ਕਰਦਾ ਚੰਗਾ ਲੱਗਦਾ, ਪਰ ਉਹਨਾਂ ਨੂੰ ਇੱਕ ਵਾਰੀ ਆਤਮ ਮੰਥਨ ਜ਼ਰੂਰ ਕਰਨਾ ਚਾਹੀਦਾ। ਉਹਨਾਂ ਦੇ ਨੇੜਲੇ ਜਿਹੜੇ ਕੌਂਸਲਰ ਹੈਗੇ ਉਹ ਕਿੱਧਰ ਭੁਗਤੇ ਆ, ਉਹ ਪਤਾ ਕਰ ਲੈਣ, ਇੰਟੈਲੀਜੈਂਸ ਦੀਆਂ ਰਿਪੋਰਟਾਂ ਪੜ੍ਹ ਲੈਣ।
ਭੁਗਤੇ ਕਿ ਭੁਗਤਾਏ ਇਹ ਵੀ ਨਹੀਂ ਪਤਾ ਜੀ।
ਚਲੋ ਇਹ ਤਾਂ ਚਲੋ ਅੰਦਰ ਉਨੀ ਪਾਰਟੀ ਦੀਆਂ ਗੱਲਾਂ ਆਪੇ ਚੁੱਕਦੇ ਰਹਿਣਗੇ। ਪਹਿਲਾਂ ਤਾਂ ਇਹ ਦੇਖਣ ਜਿਹੜੇ ਤੇ ਜਿਨ੍ਹਾਂ ਨੂੰ ਤੁਸੀਂ ਬਾਈ ਬਾਈ ਕਹਿੰਦੇ ਹੋ, ਉਹ ਬਾਈ ਨੇ ਵੋਟਾਂ ਕਿੱਧਰ ਪਵਾਈਆਂ ਤੁਹਾਡੇ ਬਾਈਆਂ ਨੇ, ਇਹਦੇ ਵਿੱਚ ਦੇਖ ਲਓ। ਆਪਾਂ ਜੋ ਮਰਜ਼ੀ ਗੱਲਾਂ ਕਿਤਾਬੀ ਕਰੀ ਜਾਈਏ, ਆ ਕੇ ਹਵਾ ਹਵਾਈ ਕਰੀ ਜਾਈਏ, ਸੀਟ ਜਿੱਤ ਕੇ ਦਿੰਦੇ ਤੇ ਮਜ਼ਾ ਵੀ ਆਉਂਦਾ। ਉਹ ਕਹਿੰਦੇ ਠੀਕ ਆ ਯਾਰ, ਆਸ਼ੂ ਨਹੀਂ ਮੇਰੀ ਮੈਨੂੰ ਚਾਹੁੰਦਾ, ਲੇਕਿਨ ਫਿਰ ਵੀ ਮੈਂ ਸੀਟ ਜਿਤਾਣੀ ਆ, ਮੈਂ ਬਾਹਰ ਬਹਿ ਕੇ ਜਿਤਾਣੀ ਆ। ਮਜ਼ਾ ਤਦ ਆਉਂਦਾ, ਪਤਾ ਲੱਗਦਾ ਪਾਰਟੀ ਪ੍ਰਧਾਨ ਨੇ ਆਹ ਕੀਤਾ। ਦੱਸੋ ਇਹ ਥੋੜ੍ਹਾ ਕੀਤਾ ਜੀ ਮੈਨੂੰ ਬੁਲਾ ਲਿਆ ਤੇ ਮੈਂ ਚਲਾ ਗਿਆ ਜੀ, ਇੱਦਾਂ ਨਹੀਂ ਹੁੰਦਾ। ਪਾਰਟੀ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ, ਨਾਰਾਜ਼ ਵੀ ਹੋ ਸਕਦੇ ਭਰਾ, ਲੇਕਿਨ ਪਾਰਟੀ ਪ੍ਰੈਜ਼ੀਡੈਂਟ ਦਾ ਕੰਮ ਹੁੰਦਾ ਸੰਗਠਨ ਲਈ ਕੰਮ ਕਰਨਾ, ਪਾਰਟੀ ਦੇ ਉਹਦੇ ਲਈ ਕੰਮ ਕਰਨਾ। ਇਹ ਨਹੀਂ ਕੰਮ ਕਰਨਾ ਕਿ ਮੈਂ ਆਉਣ ਵਾਲਾ ਮੁੱਖ ਮੰਤਰੀ ਬਣੂੰਗਾ ਪੰਜਾਬ ਦਾ, ਇਹਦੇ ਲਈ ਕੰਮ ਨਹੀਂ ਕਰਨਾ ਚਾਹੀਦਾ। ਕੰਮ ਕਰੋ, ਕੰਮ ਕਰਕੇ ਦਿਖਾਓ, ਸੰਗਠਨ ਨੂੰ ਖੜਾ ਕਰੋ, ਸੰਗਠਨ ਨੂੰ ਕਰਕੇ ਦਿਖਾਓ। ਉਹੀ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਵਾਲੀਆਂ ਗੱਲਾਂ, ਜਿਹੜਾ ਉਹਦੇ ਕੋਠੀ ਚਲਾ ਗਿਆ, ਉਹਨੂੰ ਚਾਹ ਚੂਹ ਪਿਲਾਤੀ, ਬਾਅਦ ਚ ਨਾਲ ਹੀ ਫੋਨ ਕਰ ਦੇਣਾ ਉਹ ਇਹਨੂੰ ਠੋਕ ਦਿਓ। ਉਹ ਨਹੀਂ ਕੰਮ ਚੱਲਦੇ, ਇੱਦਾਂ ਨਹੀਂ ਕੰਮ ਚੱਲਦੇ। ਪੰਜ ਪੰਜ ਛੇ ਛੇ ਮੰਤਰੀ ਉਹਦੇ ਘਰੇ ਜਾਂਦੇ ਸੀਗੇ, ਦੋ ਦੋ ਢਾਈ ਢਾਈ ਘੰਟੇ ਦਰਵਾਜ਼ੇ 'ਤੇ ਬੈਠੇ ਰਹਿਣਾ ਤੇ ਅੰਦਰੋਂ ਮੈਸੇਜ ਆਉਣਾ ਅੱਜ ਕੈਪਟਨ ਸਾਹਿਬ ਨਹੀਂ ਮਿਲਣਗੇ, ਤੇ ਛੇ ਮੰਤਰੀ ਬਾਹਰ ਆ ਜਾਂਦੇ ਸੀ। ਇਹ ਇਹ ਇੱਦਾਂ ਨਹੀਂ ਪਾਰਟੀਆਂ ਚੱਲਦੀਆਂ। ਪਾਰਟੀਆਂ ਚੱਲਦੀਆਂ ਜ਼ਮੀਨ ਦੇ ਉੱਤੇ ਲੋਕਾਂ ਦਾ ਕੰਮ ਕਰਨ ਨਾਲ, ਸੰਗਠਨ ਨੂੰ ਖੜ੍ਹੇ ਕਰਨ ਦੇ ਨਾਲ, ਲੋਕਾਂ ਲਈ ਲੜਨ ਨਾਲ, ਲੋਕਾਂ ਦੇ ਹੱਕਾਂ ਦੀ ਲੜਾਈ ਲੜਨ ਨਾਲ, ਸੂਬੇ ਦੇ ਹੱਕਾਂ ਦੀ ਲੜਾਈ ਲੜਨ ਨਾਲ। ਜਦੋਂ ਦਾ ਅਮਰਿੰਦਰ ਰਾਜਾ ਵੜਿੰਗ ਬੋਲਦਾ ਵਿਧਾਨ ਸਭਾ 'ਚ, ਨਾਲ ਹੀ ਤਾਂ ਮਾਨ ਕਹਿ ਦਿੰਦਾ ਬੱਸਾਂ ਰਾਜਸਥਾਨ ਤੋਂ ਬੋਡੀਆਂ ਬਣੀਆਂ, ਦੱਸੋ ਯਾਰ ਇੱਥੇ ਅਸੀਂ ਬਣਾਉਂਦੇ ਹਾਂ, ਇੱਥੋਂ ਦੀਆਂ ਬੱਸਾਂ ਉੱਥੇ, ਨਾਲ ਹੀ ਚੁੱਪ ਕਰ ਜਾਂਦੇ ਆ। ਉੱਧਰੋਂ ਆਪਣੇ ਕਾਂਗਰਸੀ ਨਾਲ ਹੀ ਕਹਿਣਾ ਸ਼ੁਰੂ ਕਰ ਦਿੰਦੇ ਆ, ਇਹ ਕੋਈ ਰਾਤੀ ਜੀ ਇਕੱਲਾ ਗਿਆ, ਕੋਈ ਕੋਠੀ ਮਿਲ ਕੇ ਆਇਆ ਜੀ, ਦੱਸੋ ਜੀ ਕੌਣ ਗਿਆ ਜੀ, ਭੇਸ ਬਦਲ ਕੇ ਗਿਆ ਕੋਈ। ਤੇ ਆਪੇ ਯਾਰ ਜਵਾਬ ਦੇਖੋ, ਮੇਰੀ ਗੱਲ ਸੁਣੋ, ਆਪਾਂ ਆਪਾਂ ਆਪਣੇ ਜ਼ਮੀਰ 'ਤੇ ਕੰਮ ਕਰੀਏ। ਪਾਰਟੀ ਦਾ ਇੱਕ ਪ੍ਰਧਾਨ ਹੈ, ਇੱਕ ਨੈਸ਼ਨਲ ਪਾਰਟੀ ਹੈ ਜਿਹਦੇ ਮੈਂਬਰ ਪਾਰਲੀਮੈਂਟ ਪੰਜਾਬ 'ਚੋਂ ਜਿੱਤੇ ਹੋਏ ਹੋ ਤੁਸੀਂ। ਪਾਰਟੀ ਨੂੰ ਖੜ੍ਹਾ ਕਰੋ, ਪਾਰਟੀ ਨੂੰ ਖੜ੍ਹਾ ਕਰੋ, ਖੜ੍ਹਾ ਕਰਕੇ ਉੱਪਰ ਤੱਕ ਲੈ ਕੇ ਆਓ। ਔਰ ਲੋਕਾਂ ਲਈ ਜਦ ਤੱਕ ਨਹੀਂ ਖੜੋ ਕਰ ਹੋਵੋਗੇ ਨਾ, ਕਾਂਗਰਸੀਆਂ ਲਈ ਨਹੀਂ ਖੜ੍ਹੇ ਹੋਵੋਗੇ, ਪਾਰਟੀ ਨਹੀਂ ਕਦੀ ਖੜ੍ਹੇ ਹੋਣੀ। ਪਾਰਟੀ ਛੱਬੀ ਪਰਸੈਂਟ 'ਤੇ ਹੈ, ਮੈਨੂੰ ਲੱਗਦਾ ਚੋਣਾਂ ਜਿੱਤਣ ਲਈ ਘੱਟੋ ਘੱਟ ਛੱਤੀ ਸੈਂਤੀ ਪਰਸੈਂਟ ਚਾਹੀਦੀ ਹੈ। ਤੁਹਾਨੂੰ ਦਸ ਪਰਸੈਂਟ ਵੋਟ ਵਧਾਉਣੀ ਪੈਣੀ ਹੈ। ਤੁਸੀਂ ਦੇਖੋ ਕਿਵੇਂ ਵਧਾਉਣੀ ਹੈ। ਜੇ ਕਿਤੇ ਬੀਜੇਪੀ ਦਾ ਅਤੇ ਅਕਾਲੀ ਦਲ ਦਾ ਗਠਬੰਧਨ ਹੋ ਗਿਆ, ਫਿਰ ਭਾਵੇਂ ਬਾਰਾਂ ਵੀ ਵਧਾ ਲੈਣ, ਫਿਰ ਇਹਨਾਂ ਦੇ ਲਾਹੇ ਕੁਛ ਨਹੀਂ ਪੈਣ ਵਾਲਾ। ਲੇਕਿਨ ਗੱਲ ਇਹ ਹੈਗੀ ਹੈ ਕਿ ਅੱਜ ਦੌਰ ਉਹ ਹੈਗਾ ਕਿ ਤੁਹਾਨੂੰ ਖੜ੍ਹੇ ਕਰਨ ਲਈ ਪਾਰਟੀ ਨੂੰ ਪਿੰਡਾਂ ਥਾਈਂ ਜਾਣਾ ਪੈਣਾ, ਲੋਕਾਂ ਨਾਲ ਜਿਨ੍ਹਾਂ ਨਾਲ ਧੱਕੇ ਹੋਏ, ਨਜਾਇਜ਼ ਪਰਚੇ ਹੋਏ ਸਰਕਾਰਾਂ 'ਚ। ਹੁਣ ਮੰਨ ਲਓ ਯਾਰ, ਮੈਂ ਇੱਥੇ ਦੀ ਹੀ ਗੱਲ ਕਰਦਾ, ਇਹ ਉਰੇ ਜਲੰਧਰ ਐਮ ਐਲ ਏ ਅੰਦਰ ਦਿੱਤਾ ਹੋਇਆ, ਦੋਸ਼ ਹੈਗੇ ਲੋਕਾਂ ਨਾਲ ਧੱਸਲ ਕਰਕੇ ਵਸੂਲੀ ਕੀਤੀ ਹੈ। ਮੈਨੂੰ ਇੱਕ ਕਾਂਗਰਸੀ ਲੀਡਰ ਦੱਸ ਦਿਓ ਜਿਹੜਾ ਇਹ ਲੋਕਾਂ ਨਾਲ ਖੜ੍ਹਾ ਹੋਇਆ, ਮੈਨੂੰ ਉਹਦਾ ਨਾਮ ਦੱਸ ਦਿਓ, ਪੁਰਾਣਾ ਤਿੰਨ ਸਾਲ ਦਾ ਇਤਿਹਾਸ ਕੱਢ ਲਓ ਜਿਹਨੇ ਕਿਹਾ ਹੋਵੇ ਕਾਰਪੋਰੇਸ਼ਨ ਕਮਿਸ਼ਨਰ ਦੀ ਅੱਖਾਂ 'ਚ ਅੱਖਾਂ ਪਾ ਕੇ ਯਾਰ ਬਈ ਇਹ ਵਸੂਲੀ ਬੰਦ ਕਰਾਓ। ਕੋਈ ਨਹੀਂ ਬੋਲਿਆ ਹੀ ਕੋਈ ਨਹੀਂ, ਗੂੰਗੇ ਬਹਿਰੇ। ਇਉਂ ਪਾਰਟੀਆਂ ਚੱਲਦੀਆਂ। ਇਹ ਲੋਕ ਲੋਕਾਂ ਦੇ ਅਸੀਂ ਜ਼ਖਮਾਂ ਦੇ ਉੱਤੇ ਨਹੀਂ ਖੜ੍ਹੇ ਹੋਵਾਂਗੇ, ਜ਼ਖਮਾਂ ਦੇ ਮਰ੍ਹਮ ਨਹੀਂ ਲਾਵਾਂਗੇ, ਲੋਕ ਤੁਹਾਨੂੰ ਕਿਵੇਂ ਆਪਣਾ ਸਮਝਣਗੇ?
ਏਸੀ ਕਮਰੇ ਦੇ ਬਹਿ ਕੇ ਵਿੱਚ ਰੈਡੀਸਨ ਹੋਟਲਾਂ 'ਚ ਬਹਿ ਕੇ ਥੋੜ੍ਹਾ ਨਾ ਪਾਰਟੀਆਂ ਖੜ੍ਹੀਆਂ ਹੋਣੀਆਂ। ਪਾਰਟੀਆਂ ਖੜ੍ਹੀਆਂ ਹੋਣੀਆਂ, ਤੁਸੀਂ ਜਾ ਕੇ ਤਸੱਲ ਜਿਨ੍ਹਾਂ ਨਾਲ ਹੋਈ ਉਹਨਾਂ ਦੇ ਬਰਾਬਰ ਖੜ੍ਹੇ ਹੋਵੋ, ਉਹਨਾਂ ਦੇ ਨਾਲ ਖੜ੍ਹੇ ਹੋਵੋ, ਪਾਰਟੀ ਫਿਰ ਖੜ੍ਹੀ ਹੁੰਦੀ ਹੈ।
ਡਾਕਟਰ ਸਾਹਿਬ, ਹਾਈ ਕਮਾਨ ਨੂੰ ਨਹੀਂ ਦਿਖਿਆ ਕਿ ਪ੍ਰਧਾਨ ਫੇਰਾ ਕੱਢਣ ਨਹੀਂ ਗਿਆ ਹਲਕੇ ਦੇ ਵਿੱਚ?
ਦੇਖੋ, ਪਤਾ ਕੀ ਹੈ, ਆਭਾਸ ਪਹਿਲਾਂ ਹੀ ਹੈ, ਕਿਆਸ ਰਾਈਆਂ ਪਹਿਲਾਂ ਹੀ ਚੱਲਦੀਆਂ ਪਈਆਂ ਕਿ ਭੂਪੇਸ਼ ਬਘੇਲ ਦੇ ਲਗਾਉਣ ਤੋਂ ਬਾਅਦ ਪੰਜਾਬ 'ਚ ਪ੍ਰਧਾਨਗੀ ਚੇਂਜ ਹੋਣੀ ਆ। ਉਹਨਾਂ ਨੇ ਵੀ ਇਸ ਚੀਜ਼ ਦਾ ਉੱਤੇ ਹਾਈ ਕਮਾਨ ਨੂੰ ਦੱਸਿਆ ਜਾ ਕੇ ਕਿ ਇੱਥੇ ਪ੍ਰਧਾਨ ਚੇਂਜ ਹੋਣਾ ਪਾਰਟੀ ਦਾ, ਔਰ ਕੀਤਾ ਵੀ ਜਾਣਾ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ, ਕਿਉਂਕਿ ਪਾਰਟੀ ਦਾ ਪ੍ਰਧਾਨ ਉਹਨੂੰ ਲਗਾਉਣਾ ਪੈਣਾ ਜਿਹੜਾ ਪਾਰਟੀ 'ਚ ਜਾਨ ਪਾ ਸਕੇ, ਵਰਕਰਾਂ ਨਾਲ ਖੜ੍ਹਾ ਹੋ ਸਕੇ, ਇੱਕ ਲਹਿਰ ਚਲਾ ਸਕੇ। ਹਜੇ ਤਾਂ ਤੀਹ ਪੈਂਤੀ ਸੀਟਾਂ ਮੈਂ ਕਿਹਾ ਇੱਦਾਂ ਦੀਆਂ ਖਾਲੀ ਪਈਆਂ ਜਿੱਥੇ ਕੈਂਡੀਡੇਟ ਹੀ ਹੈ ਨਹੀਂ, ਕਾਂਗਰਸ ਕਰੂਗੀ ਕੀ ਸੂਬੇ 'ਚ? ਇਸ ਕਰਕੇ ਹਜੇ ਪਾਰਟੀ ਦਾ ਪ੍ਰੈਜ਼ੀਡੈਂਟ ਉਹਨੂੰ ਲਾਉਣਾ ਪੈਣਾ ਜਿਹੜਾ ਇੱਕ ਜ਼ਮੀਨ ਤੋਂ ਚੁੱਕ ਕੇ ਪਾਰਟੀ ਨੂੰ ਉੱਪਰ ਲੈ ਕੇ ਆਵੇ, ਲੋਕਾਂ ਲਈ ਬੋਲ ਸਕੇ, ਸਰਕਾਰ ਦੀ ਅੱਖਾਂ 'ਚ ਅੱਖਾਂ 'ਚ ਪਾ ਕੇ ਗੱਲ ਕਰ ਸਕੇ, ਫਿਰ ਲੋਕਾਂ ਦਾ ਵਿਸ਼ਵਾਸ ਬਣਨਾ। ਲੋਕਾਂ ਦਾ ਵਿਸ਼ਵਾਸ ਹੀ ਨਹੀਂ ਬਣਦਾ, ਉਹ ਕਹਿੰਦੇ ਯਾਰ ਇਹ ਆਪ ਹੀ ਡਰ ਜਾਂਦਾ ਰਾਜਸਥਾਨ ਵਾਲੀ ਗੱਲ ਤੋਂ, ਤੇ ਲੋਕਾਂ ਦਾ ਵਿਸ਼ਵਾਸ ਕੀ ਬਣਨਾ ਯਾਰ।
ਡਾਕਟਰ ਸਾਹਿਬ, ਅੱਛਾ, ਆਖਰੀ ਦੇ ਵਿੱਚ ਇੱਕ ਤੁਹਾਨੂੰ ਮੈਂ ਸਵਾਲ ਕਰਨਾ ਚਾਹੁੰਦਾ। ਰਾਜਾ ਵੜਿੰਗ ਜਦੋਂ ਕੱਲ੍ਹ ਚੋਣ ਚੱਲਦੀ ਪਈ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਤੇ ਪ੍ਰਤਾਪ ਸਿੰਘ ਬਾਜਵਾ ਨੂੰ ਸੰਬੋਧਨ ਹੋ ਕੇ ਉੱਚੀ ਉੱਚੀ ਕਹਿ ਰਹੇ ਸੀ ਕਿ ਬਾਜਵਾ ਸਾਹਿਬ, ਜਦੋਂ ਤੁਹਾਡੀ ਸਰਕਾਰ ਆਉਣੀ ਹੈ। ਹੁਣ ਇਹ ਕਹਿ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਸੀਐਮ ਚਿਹਰਾ ਬਣਾਉਣਾ ਚਾਹੁੰਦੇ ਨੇ?
ਦੇਖੋ, ਉਹਨਾਂ ਦੀ ਆਪਣੀ ਸੋਚ ਹੈ, ਬਣਾਉਣਾ ਚਾਹੁੰਦੇ ਹੋਣ ਬਣਾਉਣ, welcome ਹੈ, ਲੇਕਿਨ ਪਾਰਟੀ ਹਾਈ ਕਮਾਨ ਨੇ ਦੇਖਣਾ ਹਜੇ ਬਈ ਕਿਹਦੀ ਲੀਡਰਸ਼ਿਪ 'ਚ ਇੱਥੇ ਸਰਕਾਰ ਜਿਹੜੀ ਆ ਬਣ ਸਕਦੀ ਹੈ। ਕੁਛ ਨਹੀਂ ਪਤਾ, ਕੋਈ ਲੀਡਰ ਬਾ ਕਾਂਗਰਸ ਵਾਪਸ ਵੀ ਆ ਸਕਦੇ, ਗਏ ਬਾਹਰੋਂ ਅੰਦਰੋਂ ਕੁਛ ਵੀ ਹੋ ਸਕਦਾ, ਕਿਸੇ ਦੂਜੀ ਪਾਰਟੀ ਤੋਂ ਵੀ ਵੱਡਾ ਚਿਹਰਾ ਕੋਈ ਲਿਆਇਆ ਜਾ ਸਕਦਾ। ਹਜੇ ਕੁਛ ਨਹੀਂ ਕਿਹਾ ਜਾ ਸਕਦਾ। ਕਾਂਗਰਸ ਪਾਰਟੀ ਹੈ, ਬੜਾ ਵੱਡਾ ਸਮੁੰਦਰ ਹੈ, ਇਹਨਾਂ ਦਾ ਕੁਛ ਨਹੀਂ ਪਤਾ ਲੱਗਦਾ ਇਹਨਾਂ ਨੇ ਕੀ ਕਰਨਾ।
ਇਹ ਸਿਚੁਏਸ਼ਨ ਫਿਲਹਾਲ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।